ਭਾਜੀ, ਕੀ ਨਾਮ ਆ ਤੁਹਾਡਾ?
ਕੁਛ ਨਹੀਂ, ਮੇਰਾ ਆ ਸੁਖਜਿੰਦਰ ਸਿੰਘ ਆ।
ਆ ਜਿਹੜਾ ਹਾਦਸਾ ਹੋਇਆ ਭਾਜੀ, ਕੀ ਕਾਰਨ ਹੋਇਆ ਹਾਦਸੇ ਦਾ?
ਟਰਾਲੀ ਚੜਦਾ ਸੀ ਮੈਂ, ਟਰਾਲੀ ਚਾੜ ਕੇ ਲੈ ਕੇ ਆਇਆ ਮੈਂ। ਸਿਰਫ ਇਹ ਸਾਈਡ ਤੇ ਖੜੇ ਸੀ, ਮੈਂ ਟਰੈਕਟਰ ਸਿੱਧਾ ਚਾੜ ਲਿਆ। ਸਰ ਮੋਰੇ ਖੜੇ ਸੀ, ਮੈਨੂੰ ਨਹੀਂ ਦੇਖਿਆ।
ਮੋਟਰਸਾਈਕਲ ਸਾਈਡ ਤੇ ਖੜਾ ਸੀ, ਤੁਸੀਂ ਉੱਪਰ ਚਾੜ ਦਿੱਤਾ।
ਦੋ ਮੋਟਰਸਾਈਕਲ।
ਤੇ ਤੁਹਾਡੀ ਡਰਿੰਕ ਕਿੰਨੀ ਕੁ ਕੀਤੀ ਹੋਈ ਆ ਭਾਜੀ?
ਭਾਜੀ, ਮੈਂ ਡਰਿੰਕ ਤਾਂ ਪਾਈ ਹੈ ਲਾ ਜੀ, ਮੈਂ ਡਰਿੰਕ ਨਹੀਂ ਕੀਤੀ ਹੈ।
ਨਹੀਂ, ਤੁਹਾਨੂੰ ਤੁਹਾਨੂੰ ਮੋਟਰਸਾਈਕਲ ਖੜਾ ਦਿਸਿਆ ਨਹੀਂ ਭਾਜੀ ਆਪਣੇ ਫਲਾਈਓਵਰ ਤੇ?
ਯਾਰ, ਆਹ ਫਰਾਈ ਵੀ ਲਿਆ, ਆਹ ਖੜੇ ਆ ਇੱਧਰ, ਆਹ ਸਾਹਮਣੇ ਆਉਂਦੇ ਆ ਇੱਧਰ, ਬੜਾ ਵੀਡੀਓ ਇੱਧਰ।
ਤੁਹਾਨੂੰ ਭਾਜੀ ਸਾਈਡ ਤੇ ਬੰਦੇ ਖੜੇ ਨਹੀਂ ਦਿਖੇ? ਮੋਟਰਸਾਈਕਲ ਜਿਹੜਾ ਤੁਸੀਂ ਟਰਾਲੀ ਉੱਪਰ ਚਾੜਦੇ, ਤੁਹਾਨੂੰ ਨਹੀਂ ਦਿਖਿਆ?
ਚਾੜੂੰਗਾ ਮੈਂ, ਇਹ ਚਾੜੂੰਗਾ।
ਪਰ ਫੇਰ ਵੀ ਭਾਜੀ ਪਰ ਫੇਰ ਵੀ ਭਾਜੀ ਜੇ ਸਾਈਡ ਤੇ ਬੰਦੇ ਖੜੇ ਆ, ਤੁਸੀਂ ਡਰਾਈਵ ਕਰ ਰਹੇ ਆ, ਤੁਹਾਨੂੰ ਪਤਾ ਤਾਂ ਹੋਣਾ ਚਾਹੀਦਾ ਸਾਈਡ ਤੇ ਬੰਦੇ ਹੈਗੇ ਆ।
ਸਾਈਡ ਤੇ ਕੋਈ ਬੰਦਾ ਨਹੀਂ ਸੀਗਾ, ਗੱਬੇ ਖੜੇ ਉਹਨੇ ਪਾਸੇ ਨੂੰ।
ਭਾਜੀ, ਇੱਕ ਮੋਟਰਸਾਈਕਲ ਤੁਸੀਂ ਸਪਲੈਂਡਰ ਥੱਲੇ ਦੇ ਤਾਂ ਇੱਕ ਸੁੱਟਿਆ ਹੋਇਆ ਸੀਗਾ, ਤੁਸੀਂ ਦੋਨਾਂ ਤੇ ਚਾੜਤਾ ਭਾਜੀ ਮੋਟਰਸਾਈਕਲ?
ਭਾਜੀ, ਮੇਰੀ ਗੱਲ ਸੁਣੋ, ਆਹ ਟਰੈਕਟਰ ਖੜਾ ਆ, ਸਾਈਡ ਦੇਖੋ ਪਹਿਲਾਂ, ਇੱਧਰ ਇੱਧਰ ਦੇਖੋ ਪਹਿਲਾਂ।
ਸ਼ਰਾਬ ਪੀ ਕੇ ਪਹਿਲਾਂ ਤਾਂ ਚਲਾਉਣਾ ਮਨਾ ਆ, ਤੁਸੀਂ ਸ਼ਰਾਬ ਪੀ ਕੇ ਡਰਾਈਵਿੰਗ ਕਿਉਂ ਕਰਦੇ ਹੋ?
ਤੁਸੀਂ ਦਾਰੂ ਪੀਤੀ ਭਾਜੀ? ਤੁਸੀਂ ਮੰਨਦੇ ਹੋ ਤੁਸੀਂ ਦਾਰੂ ਪੀਤੀ ਹੋ?
ਮੈਂ ਮੰਨਦਾ ਯਾਰ, ਨਹੀਂ ਹੁੰਦਾ ਤੇਰੇ ਕੋਲ, ਮੈਂ ਮੰਨਦਾ ਇਹ ਗੱਲ ਨੂੰ, ਪਰ ਇਹ ਟਰੈਕਟਰ ਇੱਧਰ ਆਉਂਦਾ ਨਾ ਇਹ ਮੋਟਰਸਾਈਕਲ।
ਸ਼ਰਾਬ ਪੀ ਕੇ ਵਾਹਨ ਚਲਾਉਣਾ ਤੁਹਾਡੀ ਗਲਤੀ ਹੈਗੀ ਆ ਭਾਜੀ?
ਇਹ ਡਰਾਮਾ ਥੋੜੋ ਇਹ।
ਉਹ ਗਾਸਾ ਡਰਾਮਾ
ਭਾਜੀ, ਮੈਂ ਤੇਰੀ ਗਲਤੀ, ਮੈਂ ਗਲਤੀ ਮੰਨਦਾ ਇਹ ਗੱਲ,
ਤੂੰ ਗਲਤੀ ਕੀਤੀ, ਸ਼ਰਾਬ ਪੀ ਕੇ ਗਲਤੀ ਕੀਤੀ
ਮੈਂ ਗਲਤੀ ਮੰਨਦਾ ਇਹ।
ਭਾਜੀ, ਕੀ ਨਾਮ ਆ ਤੁਹਾਡਾ?
ਮੋਹਿਤ ਭਾਈ।
ਇਹ ਅੱਜ ਜਿਹੜਾ ਹਾਦਸਾ ਹੋਇਆ, ਕੀ ਕਾਰਨ ਆ ਭਾਜੀ ਹਾਦਸੇ ਦਾ?
ਭਾਈ, ਅਸੀਂ ਇੱਥੇ ਖੜੇ ਆ, ਇੱਕ ਮੁੰਡਾ ਸਪਲੈਂਡਰ ਤੇ ਖੜਾ ਭਾਈ, ਇੱਕ ਸੀਡੀ ਹੰਡਰਡ ਖੜਾ ਹੈ। ਅਸੀਂ ਭਾਈ ਬਾਥਰੂਮ ਕਰਦੇ ਆ, ਪਿੱਛੋਂ ਟਰੈਕਟਰ ਲੈ ਕੇ ਉੱਪਰ ਚੜ੍ਹਤਾ। ਆਹ ਮੁੰਡਾ ਉੱਪਰ ਬੈਠਾ, ਥੱਲੇ ਉੱਤਰ ਉੱਤਰ ਟਰੈਕਟਰ ਉੱਪਰ ਚੜ੍ਹਤਾ।
ਕਿਹੜਾ ਮੋਟਰਸਾਈਕਲ ਆ ਤੁਹਾਡਾ?
ਸਪਲੈਂਡਰ ਭਾਈ।
ਤੁਸੀਂ-
ਜ਼ੀਰੋ ਅੱਠ ਐਫ ਜੀ ਉਨੱਤਰ ਸੱਠ।
ਤੁਸੀਂ ਖੜੇ ਸੀਗੇ ਭਾਜੀ?
ਬਿਲਕੁਲ।
ਦੋ ਸਪੈ- ਦੋ ਮੋਟਰਸਾਈਕਲ ਸੀਗੇ, ਇੱਕ ਤਾਂ ਥੋੜਾ ਚਲੋ ਇੱਧਰ ਸਾਈਡ ਨੂੰ ਆ ਗਿਆ, ਇੱਕ ਥ- ਬਿਲਕੁਲ ਥੱਲੇ ਹੀ ਟਾਇਰ ਦੇ।
ਤੁਹਾਡਾ ਕੀ ਨਾਮ ਆ ਭਾਜੀ?
ਮਨੀ ਮਨਦੀਪ ਕੁਮਾਰ।
ਨਹੀਂ, ਤੁਸੀਂ ਖੜੇ ਸੀਗੇ?
ਹਾਂਜੀ ਹਾਂਜੀ।
ਤੇ ਇਹ ਟਰਾਲੀ ਤੇ ਟਰਾਲੀ ਵਾਲੇ ਨੇ ਕੀ ਕੀਤਾ ਭਾਜੀ?
ਇੱਥੇ ਹੀ ਖੜੇ ਸੀ। ਟਰਾਲੀ ਵਾਲੇ ਨੇ ਨਾ ਬ੍ਰੇਕ ਲਾਈ, ਇਹ ਸਿੱਧਾ ਉੱਤੇ ਚੜ੍ਹਦੇ ਸੀ ਤੇ ਮੈਂ ਥੱਲੇਓ ਕੱਢਿਆ ਗਿਆ।
ਤੁਹਾਡੇ ਮੋਟਰਸਾਈਕਲ ਦੀ ਕੋਈ ਲਾਈਟ ਵਗੈਰਾ ਜਗਦੀ ਸੀਗੀ?
ਮੋਟਰ ਸਾਰੇ ਉਹਦੀ ਟਿੱਪਰ ਚੱਲਦੇ ਸੀਗੇ, ਹਜੇ ਵੀ ਚੱਲਦੇ ਆ।
ਤੇ ਟਰਾਲੀ ਵਾਲਾ ਕਿੰਨੇ ਸਪੀਡ ਤੇ ਸੀਗਾ ਭਾਜੀ?
ਟਰਾਲੀ ਵਾਲਾ ਬਾਈ ਪਤਾ ਨਹੀਂ, ਅਸੀਂ ਮੋਹ ਨੂੰ ਸੀਗੇ, ਉਹ ਮੁੰਡਿਆਂ ਦੋਵਾਂ ਨੇ ਦੇਖਿਆ, ਉਹਨੇ ਮੈਨੂੰ ਰੌਲਾ ਪਾਇਆ, ਪਰ ਫੇਰ ਵੀ ਮੈਂ ਤੋਂ ਉੱਤਰ ਨਹੀਂ ਹੋਇਆ, ਪਰ ਥੱਲੇ ਆ ਗਿਆ ਉਹਦੇ।
ਤੇ ਮੋਟਰਸਾਈਕਲ ਦਾ ਕੀ ਨੁਕਸਾਨ ਹੋਇਆ ਭਾਜੀ?
ਉਹ ਸਾਰਾ ਥੱਲੇ ਐਨ ਪਿੱਛੇ ਹੋਇਆ ਪਿਆ।
ਤੇ ਟਰਾਲੀ ਵਾਲਾ ਕਿੰਨੀ ਕੁ ਸਪੀਡ ਤੇ ਹੋਊਗਾ ਭਾਜੀ?
ਟਰਾਲੀ ਵਾਲਾ ਪੂਰੀ ਟਾਈਟ ਹੋਇਆ ਪਿਆ।
ਉਹਨੇ ਸ਼ਰਾ ਉਹਨੇ ਕੋਈ ਡਰਿੰਕ ਕੀਤੀ ਆ?
ਹਾਂਜੀ ਹਾਂਜੀ, ਦੇਖ ਸਕਦੇ ਤੁਸੀਂ।
ਠੀਕ ਆ ਭਾਜੀ।
ਸਰ, ਮੁੰਡੇ ਜਿਹੜੇ ਆਪਣੇ ਸੀਗੇ ਨਾ, ਇੱਥੇ ਸਾਈਡ ਤੇ ਖੜੇ ਸੀਗੇ।
ਅੱਛਾ ਜੀ।
ਠੀਕ ਹੈ, ਸਾਈਡ ਤੋਂ ਉਧਰੋਂ ਇਹ ਟਰੈਕਟਰ ਕਾਫੀ ਤੇਜ਼ ਆ ਰਿਹਾ ਸੀਗਾ ਫਲਾਈਓਵਰ ਤੋਂ ਕਾਫੀ।
ਹਾਂਜੀ।
ਉਹ ਟਰੈਕਟਰ ਤੋਂ ਮਤਲਬ ਕੰਟਰੋਲ ਵਗੈਰਾ ਜਾਂ ਕੁਝ ਵੀ ਹੈ, ਇਹਨੇ ਡਰਿੰਕ ਕੀਤੀ ਹੋਈ ਆ, ਕੋਈ ਸਮਝ ਨਹੀਂ ਲੱਗਦੀ ਮੂਹਰੇ ਕੌਣ ਖੜਾ ਕੀ ਨਹੀਂ ਖੜਾ। ਮੁੰਡੇ ਸਾਈਡ ਤੇ ਖੜੇ, ਇਹਨੇ ਟਰੈਕਟਰ ਲਿਆ ਕੇ ਸਿੱਧਾ ਹੀ ਉਹਨਾਂ ਦੇ ਉੱਪਰ ਚੜ੍ਹਦਾ। ਦੋ ਮੁੰਡੇ ਦੋਨੇ ਬਚ ਕੇ ਅੱਗੇ ਅੱਗੇ ਭੱਜ ਕੇ ਬਚੇ ਆ। ਇੱਕ ਟਰੈਕਟਰ ਉੱਪਰ ਮੁੰਡੇ ਦੇ ਉੱਤੇ ਮਤਲਬ ਨਾਲ ਟੱਚ ਹੋ ਕੇ ਡਿੱਗਿਆ, ਮੁੰਡੇ ਉੱਪਰ ਚੜ੍ਹਿਆ।
ਤੁਸੀਂ ਭਾਜੀ ਰਾਹਗੀਰ ਹੋ?
ਹਾਂਜੀ ਸਰ।
ਤੇ ਤੁਸੀਂ ਇਹ ਮੌਕਾ ਦੇਖਿਆ ਸੀਗਾ ਜਦੋਂ ਕੋਲ ਖੜੇ ਸੀ?
ਮੈਂ ਮੌਕਾ ਤੁਰੇ ਆਉਂਦੇ ਮੂਹਰੇ ਪਿੱਛੇ ਆਉਂਦੇ ਦੇਖਦੇ ਪਏ ਸੀਗੇ ਅਸੀਂ।
ਤੇ ਜਿੱਥੇ ਤੱਕ ਲੱਗਦਾ ਕਿ ਜਿਹੜਾ ਟਰੈਕਟਰ ਵਾਲਾ ਆ ਡਰਾਈਵਰ, ਇਹਨੇ ਕੋਈ ਡਰਿੰਕ ਕੀਤੀ ਹੋਈ ਆ ਭਾਜੀ?
ਹਾਂਜੀ, ਡਰਿੰਕ ਕੀਤੀ ਹੋਈ ਇਹਨੇ।
ਮਤਲਬ ਦਾਰੂ ਪੀਤੀ ਹੋਈ ਇਹਨਾਂ ਨੇ?
ਹਾਂਜੀ, ਦਾਰੂ ਪੀਤੀ ਹੋਈ ਆ।
ਤੇ ਆਪਣੇ ਮੁੰਡੇ ਸਾਈਡ ਤੇ ਖੜੇ ਸੀ ਭਾਜੀ?
ਮੁੰਡੇ ਸਾਈਡ ਤੇ ਖੜੇ ਹੋਏ ਸੀਗੇ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਆਪਣੇ ਸਾਰੇ ਵਾਸੀਆਂ ਨੂੰ?
ਮੈਂ ਸਰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਡਰਿੰਕ ਕਰਕੇ ਡਰਾਈਵ ਨਾ ਕਰੋ, ਤਾਂ ਪਹਿਲੀ ਗੱਲ ਤਾਂ ਇਹੀ ਹੈ, ਤੇ ਦੂਜੇ ਨੰਬਰ ਤੇ ਇਹ ਹੈ ਕਿ ਦੇਖੋ ਕਿ ਸਾਈਡ ਤੇ ਕੋਈ ਲੋਕੀ ਖੜੇ ਆ ਤੇ ਉਹਨਾਂ ਵੱਲ ਵੀ ਧਿਆਨ ਦੇਵੋ। ਸਿੱਧਾ ਰੋਡ ਦੇ ਉੱਤੇ ਜੇ ਚੱਲਦੇ ਹੋਏ ਬਿਲਕੁਲ ਸਿੱਧਾ ਚੱਲੋ ਆਪਣੇ।
ਸਰ, ਅੱਜ ਜਿਹੜਾ ਇੱਕ ਰੋਡ ਐਕਸੀਡੈਂਟ ਹੋਇਆ ਆ ਕਚਹਿਰੀਆਂ ਦੇ ਮੂਹਰੇ, ਕੀ ਕਾਰਨ ਹੋਇਆ ਸਰ ਇਹਦਾ?
ਇਹ ਕਾਰਨ ਥੱਲੇ ਹੋਏ ਕਚਹਿਰੀ ਦੇ ਸਾਹਮਣੇ ਜਿਹੜਾ ਬ੍ਰਿਜ ਬਣਿਆ ਉਹਦੇ ਉੱਪਰ ਚੜ੍ਹ ਰਿਹਾ ਸੀ। ਦੋ ਮੋਟਰਸਾਈਕਲ ਖੜੇ ਸੀ ਸਾਈਡ ਦੇ ਉੱਤੇ, ਉਹਨਾਂ ਦੇ ਜਿਹੜੇ ਮਾਲਕੀ ਮੋਟਰਸਾਈਕਲਾਂ ਦੇ ਉਹ ਵੀ ਉੱਥੇ ਖੜੇ ਸੀ। ਇਹਨੂੰ ਕੁਦਰਤੀ ਪਤਾ ਨਹੀਂ ਲੱਗਾ ਡਰਿੰਕ ਕੀਤੀ ਇਹਦੀ। ਇਹਨੇ ਦੋਨੇ ਮੋਟਰਸਾਈਕਲ, ਇੱਕ ਨੂੰ ਸਾਈਡ ਵੱਜ ਗਈ, ਉਹ ਤੇ ਡਿੱਗ ਪਿਆ, ਦੂਜਾ ਉਹਦੇ ਮੋਟਰਸਾਈਕਲ ਦਾ ਟਰੈਕਟਰ ਥੱਲੇ।
ਸਰ, ਡਰਿੰਕ ਕਿਹਨਾਂ ਦੀ ਕੀਤੀ ਹੋਈ ਆ?
ਇਹ ਟਰੈਕਟਰ ਚਲਾਉਣ ਵਾਲਾ ਜਿਹੜਾ ਡਰਾਈਵਰ ਉਹਨੇ ਕੀਤੀ ਸੀ।
ਤੇ ਕੋਈ ਅ, ਜਾਨੀ ਨੁਕਸਾਨ?
ਜਾਨੀ ਨੁਕਸਾਨ ਤਾਂ ਬਚਾਅ, ਪਰ ਜਿਹੜਾ ਮਸ਼ੀਨਰੀ ਦਾ ਨੁਕਸਾਨ ਕਾਫੀ ਹੋ ਗਿਆ। ਹੁਣ ਵੇਖਦੇ ਆ, ਮੋਟਰਸਾਈਕਲ ਥੱਲੇ ਕੱਢਿਆ ਟਰੈਕਟਰ ਤੋਂ, ਉਸ ਤੋਂ ਬਾਅਦ ਦੇਖਦੇ ਆ ਜੋ ਵੀ ਕਾਰਵਾਈ ਬਣਦੀ ਜਿਹੜੀ ਕੀਤੀ।
ਠੀਕ ਆ ਸਰ।